ਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਦਸ ਪੰਦਰਾਂ ਮਿੰਟ ਪਹਿਲਾਂ, ਤੇ ਬਈ ਇੱਕ ਵੀਰ ਇਹੀ ਹੈ ਜਿਹਦਾ ਮ- ਮੋਟਰਸਾਈਕਲ ਐਕਸੀਡੈਂਟ ਹੋ ਗਿਆ ਸੀਗਾ ਤੇ ਇਹਨੂੰ ਬੰਦਾ ਗੱਡੀ ਦੇ ਵਿੱਚ ਲੈ ਕੇ ਚਲ ਗਿਆ, ਛੱਡ ਕੇ ਚਲ ਗਿਆ। ਉਹ ਦੱਸਿਓ ਮੈਨੂੰ ਕੀ ਹੋਇਆ ਸੀਗਾ।
ਇਹਨਾਂ ਦਾ ਚਿਹਰਾ ਕ- ਕਰ ਲਓ,
ਨਹੀਂ ਜੀ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਹੋਇਆ ਪੁਲ ਤੋਂ ਬਾਅਦ ਜੀ।
ਇੱਧਰ ਕਰ ਲਓ ਚਿਹਰਾ ਦਾ
ਅੱਛਾ,
ਗਿਰਦਿਆਂ ਸਾਰ ਮੈਂ ਬੇ
ਬਣਾ।
ਉਧਰ, ਹਾਂ, ਅੱਛਾ
ਗਿਰਦਿਆਂ ਸਾਰ ਮੈਂ ਬੇਹੋਸ਼ ਹੋ ਗਿਆ ਜੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਕਿੱਥੇ ਬੰਦਾ ਕਿਹੜਾ ਕਿੱਥੇ ਛੱਡ ਕੇ ਆਇਆ ਜੀ। ਫਿਰ ਬ- ਬਸ ਹੌਸਪੀਟਲ ਤੋਂ ਮੈਨੂੰ ਹੋਸ਼ ਆਈ ਤਾਂ ਮੈਂ ਘਰ ਨੂੰ ਚਲਾ ਗਿਆ।
ਅੱਛਾ। ਤੁਹਾਨੂੰ ਇਹ ਲੱਗਿਆ ਕਰਦਾ ਵੀ ਮੋਟਰਸਾਈਕਲ ਤੁਹਾਡਾ ਨੈਣਾ ਦੇਵੀ ਵੱਲ ਐਕਸੀਡੈਂਟ ਹੋਇਆ?
ਹਾਂਜੀ ਹਾਂਜੀ, ਮੈਨੂੰ ਇੱਦਾਂ ਲੱਗਾ।
ਯਾਰ ਕਿ ਜਿਹੜੇ ਬੰਦੇ ਦੀ ਗੱਡੀ ਦੇ ਵਿੱਚ ਇੱਥੇ ਬੰਦਿਆਂ ਨੇ, ਮੈਨੂੰ ਪਤਾ ਲੱਗਿਆ ਵੀ ਬਿਠਾਲ ਕੇ ਤੈਨੂੰ ਭੇਜਿਆ ਨਾ, ਉਹ ਬੰਦੇ ਨੂੰ ਕਿਹਾ ਵੀ ਤੂੰ ਇਹਦਾ ਇਲਾਜ ਕਰ ਜਾ ਕੇ, ਉਹ ਤੁਹਾਨੂੰ ਹਸਪੀਟਲ ਛੱਡ ਕੇ ਮੁੜ ਕੇ ਖੜਿਆ ਨਹੀਂ ਕੋਲੋਂ।
ਹਾਂ ਹਾਂ।
ਹਾਂਜੀ, ਨਹੀਂ ਸਰ, ਉਹ ਚਲ ਗਏ।
ਨਹੀਂ ਖੜਿਆ ਨਹੀਂ,
ਅੱਛਾ, ਸਰਕਾਰੀ ਹਸਪਤਾਲ ਛੱਡ ਕੇ ਗਿਆ ਉਹ?
ਚਲ ਗਿਆ। ਹਾਂਜੀ, ਸਰਕਾਰੀ।
ਅੱਛਾ, ਤੇ ਹੁਣ ਇਹ ਤੇਰਾ ਮੋਟਰਸਾਈਕਲ ਇੱਥੇ ਕਿੰਨੇ ਕੁ ਦਿਨ ਦਾ ਖੜਾ ਤਾ ਇਹ?
ਇਹ ਪਹਿਲੀ ਤਰੀਕ ਤੋਂ ਮੇਰਾ ਹਾਦਸਾ ਹੋਇਆ।
ਪਰ ਹੁਣ ਇਹ ਤੇਰੇ ਮੋਟਰਸਾਈਕਲ ਦਾ ਚੋਰਾਂ ਨੇ ਸਮਾਨ ਚੱਕ ਲਿਆ,
ਇੱਧਰ ਮੂੰਹ ਇੱਧਰ ਦੇਖ ਕੇ ਗੱਲ ਕਰੋ।
ਹਾਂਜੀ
ਇਹਦੀ ਸੀਟ ਵੀ ਲੈ ਗਏ, ਪਰ ਇੰਨਾ ਕਹਿ ਵੀ ਤੇਰਾ ਜਿੰਨਾ ਕੁ ਵੀ ਬਚ ਗਿਆ ਰੱਬ ਦਾ ਸ਼ੁਕਰ ਮਨਾ।
ਹਾਂਜੀ ਹਾਂਜੀ
ਤੇ ਸਾਨੂੰ ਪਤਾ ਲੱਗਿਆ, ਅਸੀਂ ਤੇਰੀ ਵੀਡੀਓ ਦੇਖੀ, ਅਸੀਂ ਜਦੇ ਕੰਟੈਕਟ ਕੀਤਾ, ਸ਼ੇਰ ਸਿੰਘ ਨੂੰ ਕੀਤਾ, ਮੈਂ ਕਈ ਐਮਸੀਆਂ ਨੂੰ ਫੋਨ ਕੀਤੇ, ਤੁਹਾਡੇ ਲੋਕਲਾਂ ਨੂੰ, ਉਹ ਕਹਿੰਦੇ ਸਾਨੂੰ ਨਹੀਂ ਪਤਾ ਵੀ ਕਿਹਦਾ ਮੋਟਰਸਾਈਕਲ ਹੈ।
ਹਾਂਜੀ।
ਤੇ ਸੋ ਰੱਬ ਦਾ ਸ਼ੁਕਰ ਮਨਾ, ਹੁਣ ਤੈਨੂੰ ਤੇਰਾ ਮੋਟਰਸਾਈਕਲ ਮਿਲ ਗਿਆ। ਹੁਣ ਸਾਨੂੰ ਵੀ ਮਾਫ ਕਰ ਦੇ, ਹੁਣ ਕੋਈ ਸਾਡੀ ਕੋਈ ਉੱਨੀ ਇੱਕੀ ਹੋਵੇ, ਸਾਡੀ ਕੋਈ
ਨਹੀਂ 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 ਭਰਾਵਾ, ਤੁਹਾਡਾ ਤਾਂ
ਵਾਹਿਗੁਰੂ ਵਾਹਿਗੁਰੂ
ਕਸੂਰ ਹੋਵੇ।
ਧੰਨਵਾਦ ਬਹੁਤ ਬਹੁਤ।
ਵਾਹਿਗੁਰੂ, ਤੁਹਾਡਾ ਮਹਾਰਾਜ ਇੰਨਾ ਹੀ ਬੜਾ ਧੰਨਵਾਦ ਹੈ ਜਿਹੜੀ ਚੀਜ਼
ਨਹੀਂ ਨਹੀਂ ਨਹੀਂ, ਬਸ
ਨਹੀਂ
ਤੁਸੀਂ ਦੇਣੀ ਇਹੀ
ਸਾਡਾ
ਨਹੀਂ ਖਾਲਸਾ ਜੀ, ਤੁਸੀਂ ਇੰਨਾ
ਮੈਨੂੰ ਖਾਲਸਾ ਜੀ ਦੀ ਕਰਤੇ, ਤੁਸੀਂ ਬਹੁਤ ਕਿਰਪਾ ਕਰਦੇ ਹੋ।
ਤੇ ਹੁਣ ਸਾਡਾ ਵਿੱਚ ਕੋਈ ਨੋ ਨਾ ਆਵੇ ਬਈ
ਬਹੁਤ ਸਾਰੇ ਗਾਣ ਹੋ ਗਿਆ।
ਨਹੀਂ।
ਸੀਟ ਚੋਰੀ ਕਰਕੇ ਲੈ ਗਿਆ ਜੀ ਕੋਈ।
ਨਹੀਂ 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 ਵੀਰਾ ਜੀ, ਨਹੀਂ ਨਹੀਂ ਜੀ, ਨਹੀਂ ਜੇ ਸੀਟ ਰੱਖਣੇ ਦੀ ਸਾਰਾ ਹੀ ਰੱਖ ਲੈਂਦੇ ਜੀ, ਇਦਾਂ ਨਹੀਂ ਸੋਚ ਹੁੰਦੀ ਜੀ।
ਹਾਂਜੀ, ਅਸੀਂ ਤੁਹਾਡਾ ਜਿੰਨਾ ਕੁ ਹੈਗਾ ਤਾਂ ਅਸੀਂ ਤੁਹਾਡਾ, ਹਾਂ, ਆਹ ਮੁੰਡੇ ਨੇ ਸਾਨੂੰ ਦੱਸਿਆ, ਕਹਿੰਦਾ ਬਾਬਾ ਜੀ ਇਹ ਮੋਟਰਸਾਈਕਲ ਆ।
ਨਹੀਂ, ਇਹ ਛੋਟੇ ਵੀਰ ਦਾ ਬਹੁਤ ਧੰਨਵਾਦ ਬਈ, ਬਹੁਤ ਜ਼ਿਆਦਾ।
ਤੇ ਫਿਰ ਅਸੀਂ ਉਲਟਾ ਪਹਿਲਾਂ ਮੈਂ ਵੀਡੀਓ ਕੱਲ ਬਣਾਉਣ ਲੱਗਿਆ ਸੀਗਾ ਤੁਹਾਡੀ, ਫਿਰ ਮੈਂ ਥੋੜਾ ਜਿਹਾ ਹੋ ਗਿਆ, ਮੈਂ ਕਿਹਾ ਵੀ ਪੁ- ਮੈਨੂੰ ਸਰਕਾਰਾਂ ਪੁੱਠੀ ਸਾਈਡ ਨੂੰ ਖਿੱਚ ਲੈਂਦੀਆਂ, ਠੀਕ ਹੈ ਨਾ, ਸਾਡੀ ਗੱਲ ਦਾ ਫਿਰ ਥੋੜਾ ਗਲਤ ਮਤਲਬ ਕੱਢ ਲੈਂਦੇ ਆ।
ਹੂੰ।
ਨਹੀਂ ਹੈ ਜੀ ਖਾਲਸਾ ਜੀ,
ਸੋ ਫਿਰ ਲੋਕਾਂ ਨੂੰ ਇਹ ਪਤਾ ਲੱਗ ਜਾਂਦਾ, ਉਹਨੇ ਉੱਦੀ ਚੱਕ ਕੇ ਲੈ ਜਾਣਾ ਸੀਗਾ, ਫਿਰ ਉਹਨੇ ਕਹਿਣਾ ਇਹ ਉਹੀ ਹੈ ਨਾ। ਚਲੋ ਕੋਈ ਗੱਲ ਨਹੀਂ, ਜਿਉਂਦੇ ਵਸਦੇ ਰਹੋ। ਚਾਬੀ ਤੇਰੀ ਉੱਥੇ ਪਈ ਹੈ ਇਹਦੀ, ਅਹ ਸ਼ਰਮਾ ਜੀ ਕੋਲ।
ਕਿੱਥੇ ਜੀ?
ਉਹ ਮੈਂ ਤੁਹਾਨੂੰ ਦਵਾ ਦਿੰਦਾ, ਦਿਖਾਉਂਦਾ ਤੁਹਾਨੂੰ। ਸੋ ਠੀਕ ਹੈ ਜੀ।
ਕੋਈ ਗੱਲ ਨਹੀਂ, ਮੈਨੂੰ ਮਾੜਾ ਜਾ ਕੇ।
ਹਾਂ ਮੈਂ।
ਮੈਂ ਲੈ